ਜੀਕੇ ਸਾਹਿਬ, ਇਹ ਸੱਚ ਹੈ ਕਿ Kiran Bedi ਦੇ ਥੱਪੜ ਮਾਰਤਾ ਸੀ ਤੁਸੀਂ?
ਜੀ, ਬਿਲਕੁਲ ਸੱਚ ਹੈ। ਮੈਂ ਜਿਹੜੀ ਗਾਲ ਕੱਢ ਸਕਦਾ ਸੀ ਉਹ ਵੀ ਕੱਢੀ ਇਹਨੂੰ ਕਿ ਤੂੰ ਮੇਰੀ ਸ਼ਕਲ ਯਾਦ ਰੱਖੀ, ਮੈਂ ਤੈਨੂੰ ਦੱਸੂੰਗਾ ਤੂੰ ਜੋ ਅੱਜ ਕਰਦੀ ਪਈ ਹੈ।
ਹੂੰ
ਇੱਦਾਂ ਹੱਥ ਖੜੇ ਕੀਤੇ ਤੇ ਮੇਰੇ ਕੋਲ ਪੁਲਿਸ ਲਿਆਏ, ਉਹਨਾਂ ਨੇ ਮੈਨੂੰ ਬਾਹਾਂ ਤੋਂ ਫੜਿਆ ਤੇ ਮੈਨੂੰ ਲਿਜਾਣ ਲੱਗ ਪਏ। ਜਦੋਂ ਇਹਦੇ ਨੇੜੇ ਪਹੁੰਚਿਆ ਨਾ, ਮੈਨੂੰ ਮਾਂ ਭੈਣ ਦੀਆਂ ਗਾਲਾਂ ਸੁਣੀਆਂ
ਕਿਹਨੇ ਕੱਢੀਆਂ?
Kiran Bedi ਨੇ। ਮੈਨੂੰ ਨਹੀਂ ਪਤਾ ਸੀ Kiran Bedi ਹੈ।
ਹੂੰ
ਜਦੋਂ ਮੈਂ ਨੇੜੇ ਆਇਆ ਨਾ, ਉਹਨੇ ਮਾਂ ਭੈਣ ਦੀਆਂ ਗਾਲਾਂ ਕੱਢ ਕੇ ਕਿਹਾ ਕਿ ਮਾਰੋ ਸਰਦਾਰ ਨੂੰ। ਔਰ ਜਿਵੇਂ ਮੈਨੂੰ ਛੱਡਿਆ ਉਹਨਾਂ ਨੇ ਤੇ ਮੈਂ ਉੱਠਦੇ ਉੱਠਦੇ ਪੁੱਠੇ ਹੱਥ ਦਾ ਚਪੇੜ ਮਾਰੀ ਇਹਦੇ Kiran Bedi ਦੇ, ਕਿਉਂਕਿ ਗਾਲ ਇਹਨੇ ਕੱਢੀ ਸੀ, ਮੈਨੂੰ ਤਾਂ ਪਤਾ ਨਹੀਂ ਕੌਣ ਹੈ ਕੌਣ ਨਹੀਂ ਹੈ।
ਇਤਿਹਾਸ ਦੀ ਇੱਕ ਵੱਡੀ ਘਟਨਾ ਹੈ ਜਿੱਥੇ ਮਨਜੀਤ ਸਿੰਘ ਜੀਕੇ ਨੇ Kiran Bedi ਦੇ ਥੱਪੜ ਜੜਤਾ ਸੀ। ਹੈਰਾਨ ਹੋ ਰਹੇ ਹੋ ਸੁਣ ਕੇ ਇਸ ਪੂਰੇ ਵਾਕਿਏ ਨੂੰ, ਪੂਰੀ ਗੱਲਬਾਤ ਨੂੰ, ਕਿਉਂਕਿ ਕਿਰਨ ਲੇਡੀ Kiran Bedi ਦਾ ਇੱਕ ਐਸੀ ਲੇਡੀ ਦੇ ਤੌਰ ਤੇ ਦੇਸ਼ 'ਚ ਨਾਮ ਆਇਆ ਜਿਹਨੇ ਕਿਹਾ ਕਿ ਪ੍ਰਧਾਨ ਮੰਤਰੀ ਤੱਕ ਦੇ ਚਲਾਨ ਕੱਟ ਤੇ ਐਸੀਆਂ ਗੱਲਾਂ ਹੋਈਆਂ। ਸੱਚ ਝੂਠ ਬਾਰੇ ਅੱਜ ਗੱਲ ਕਰ ਲਾਂਗੇ। ਮਨਜੀਤ ਸਿੰਘ ਜੀਕੇ ਸਾਹਿਬ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀਕੇ ਸਾਹਿਬ, ਇਹ ਸੱਚ ਹੈ ਕਿ Kiran Bedi ਦੇ ਥੱਪੜ ਮਾਰਤਾ ਸੀ ਤੁਸੀਂ?
ਜੀ, ਬਿਲਕੁਲ ਸੱਚ ਹੈ। Kiran Bedi, ਜਿਹੜੀ ਗੱਲ ਤੁਸੀਂ ਕਹੀ ਹੈ, ਪਹਿਲੇ ਉਹ ਦੱਸ ਦੇਵਾਂ ਕਿ ਇੰਦਰਾ ਗਾਂਧੀ ਦੀ ਗੱਡੀ, ਉਹਦੀ ਪਰਸਨਲ ਪਰਸਨਲ ਆਫੀਸ਼ੀਅਲ ਗੱਡੀ, ਉਹ ਕਨੌਟ ਪਲੇਸ ਸ਼ਾਪਿੰਗ ਕਰਨ ਆਏ ਬੱਚੇ, ਛੋਟਾ ਹੋਣਾ ਇਹਦੇ ਪੋਤੇ ਜਿਹੜੇ ਸੀਗੇ, ਤੇ ਉਹ ਕਨੌਟ ਪਲੇਸ ਗੱਡੀ ਖੜੀ ਸੀ ਤੇ ਉਸ ਵੇਲੇ ਇਹ ਟ੍ਰੈਫਿਕ ਦੀ ਇੰਚਾਰਜ ਸੀਗੀ।
ਹੂੰ ਹੂੰ
ਇਹਨੇ ਕ੍ਰੇਨ ਨਾਲ ਉਹਦੀ ਗੱਡੀ ਚੁੱਕ ਕੇ ਥਾਣੇ ਪਹੁੰਚਾ ਦਿੱਤੀ ਸੀ।
ਪ੍ਰਾਈਮ ਮਿਨਿਸਟਰ ਦੀ।
ਇਹ ਮਸ਼ਹੂਰ ਹੋਈ ਫਿਰ Kiran Bedi ਤੋਂ ਕ੍ਰੇਨ ਬੇਦੀ ਦਾ ਨਾਂ ਪੈ ਗਿਆ, ਕਿਉਂਕਿ ਜਦੋਂ ਟ੍ਰੈਫਿਕ 'ਚ ਆਈ ਇਹਨੇ ਚੰਗੇ ਕੰਮ ਵੀ ਕੀਤੇ, ਇਹਨੇ ਟ੍ਰੈਫਿਕ ਦੇ ਵਿੱਚ ਬੜਾ ਦਿੱਲੀ ਸੁਧਾਰ ਲਿਆਂਦਾ।
ਹੂੰ
ਇਹ ਜੇਲ੍ਹ ਦੀ ਜਦੋਂ ਆਈ ਜੀ ਬਣੀ ਤਿਹਾੜ ਜੇਲ੍ਹ ਦੀ, ਉਹਦੇ 'ਚ ਬੜੇ ਰਿਫਾਰਮ ਇਹਨੇ ਕੀਤੇ। ਸੋ ਇਹਦੇ ਨਾਲ ਇਹਦੀਆਂ ਕਈ ਗੱਲਾਂ ਐਸੀਆਂ ਨੇ ਜਿਹੜੇ ਇਹਨੇ ਕੰਮ ਚੰਗੇ ਕੀਤੇ। ਤੁਸੀਂ ਜਿਹੜਾ ਜ਼ਿਕਰ ਕੀਤਾ ਹੈ ਮੇਰਾ ਤੇ ਇਹਦੀ ਕਨਫਰੰਟੇਸ਼ਨ ਦਾ, ਪੰਜ ਨਵੰਬਰ ਉੱਨੀ ਸੌ ਅਠੱਤਰ ਜਦੋਂ ਨਿਰੰਕਾਰੀ ਮੂਵਮੈਂਟ ਦਿੱਲੀ ਦੇ ਵਿੱਚ ਹੋਈ, ਜਿਹਦੇ ਮੈਂ ਤੁਹਾਨੂੰ ਜ਼ਿਕਰ ਕੀਤਾ ਕਿ ਕਿਸ ਤਰੀਕੇ ਨਾਲ ਜਥੇਦਾਰ ਅਵਤਾਰ ਸਿੰਘ ਕੋਹਲੀ ਸ਼ਹੀਦ ਹੁੰਦੇ ਨੇ, ਗੋਬਿੰਦ ਸਿੰਘ, ਮਨਿੰਦਰ ਸਿੰਘ ਸ਼ਹੀਦ ਹੁੰਦੇ ਨੇ, ਔਰ ਮੇਰੇ ਪਿਤਾ ਤਦ ਤੱਕ ਗ੍ਰਿਫਤਾਰ ਹੋ ਚੁੱਕੇ ਸੀਗੇ।
ਹੂੰ
ਅਮਰ ਜਵਾਨ ਜੋਤੀ ਤੋਂ ਪਹਿਲੇ ਹੀ ਅਸ਼ੋਕਾ ਰੋਡ ਤੇ ਉਹਨਾਂ ਨੂੰ ਫੜ ਲਿਆ ਸੀਗਾ। ਉਹ ਪਾਰਲੀਮੈਂਟ ਸਟਰੀਟ ਥਾਣੇ ਸੀਗੇ। ਜਦੋਂ ਉਹਨਾਂ ਨੂੰ ਖਬਰ ਮਿਲੀ ਕਿ ਗੋਲੀ ਚੱਲ ਗਈ ਔਰ ਬੱਚੇ ਸ਼ਹੀਦ ਹੋ ਗਏ ਨੇ, ਕੋਹਲੀ ਸਾਹਿਬ ਸ਼ਹੀਦ ਹੋ ਗਏ ਨੇ, ਤੇ ਫਿਰ ਉਹ ਬੰਗਲਾ ਸਾਹਿਬ ਵਾਪਸ ਆਉਂਦੇ ਨੇ ਔਰ ਬੜਾ ਤਿੱਖਾ ਲੈਕਚਰ ਉਹਨਾਂ ਨੇ ਕੀਤਾ ਕਿ ਅੱਜ ਫੂਕ ਦਿਓ ਜੋ ਫੂਕ ਸਕਦੇ ਹੋ ਤੁਸੀਂ।
ਇਹਨਾਂ ਨੇ ਬਹੁਤ ਜ਼ਿਆਦਾ ਜ਼ਿਆਦਤੀ ਕੀਤੀ ਔਰ ਉਹਦੇ ਪਿੱਛੇ ਪਿਛੋਕੜ ਇਹ ਵੀ ਸੀ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਮੁਰਾਰਜੀ ਡਿਸਾਈ ਜਿਹੜਾ ਸੀਗਾ, ਉਹਦੇ ਨਾਲ ਬਹਿਸ ਹੋਈ ਸੀਗੀ ਕਿ ਤੂੰ ਇਹਨਾਂ ਨੂੰ ਅਲਾਉ ਕਿੱਦਾਂ ਕਰ ਦਿੱਤਾ ਇੰਡੀਆ ਗੇਟ ਤੇ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਤਿੰਨ ਸੌ ਸਾਲਾ ਉੱਨੀ ਸੌ ਪਝੱਤਰ ਚ ਹੋਇਆ, ਤੁਸੀਂ ਉਹ ਅਲਾਉ ਨਹੀਂ ਕੀਤਾ ਸਾਨੂੰ ਇੰਡੀਆ ਗੇਟ, ਇਹਨੂੰ ਕਿਉਂ ਦੇ ਦਿੱਤਾ ਤੁਸੀਂ?
ਹੂੰ
ਤੇ ਉਹ ਆਖਦਾ ਸੀਗਾ ਕਿ ਹਮ ਕਰੇਂਗੇ।
ਹੂੰ
ਜਥੇਦਾਰ ਜੀ ਨੇ ਆਖਿਆ ਫਿਰ ਵਹਾਂ ਪੇ ਝਗੜਾ ਹੋਗਾ, ਖੂਨ ਖਰਾਬਾ ਹੋਗਾ। ਕਹਿੰਦਾ ਹਮ ਨਿਪਟेंगे, ਔਰ ਹੋਇਆ ਖੂਨ ਖਰਾਬਾ।
ਹੂੰ
ਜਥੇਦਾਰ ਜੀ ਨੇ ਜਦੋਂ ਲੈਕਚਰ ਦਿੱਤਾ, ਅਸੀਂ ਵੀ ਆਪੇ ਤੋਂ ਬਾਹਰ ਹੋ ਗਏ। ਔਰ ਮੈਨੂੰ ਯਾਦ ਹੈ ਉੱਥੇ ਪਟੇਲ ਦਾ ਬੁੱਤ ਲੱਗਾ, ਪਟੇਲ ਚੌਂਕ ਵੀ ਉਸ ਨੂੰ ਕਹਿੰਦੇ ਆ, ਉੱਥੇ ਅਸੀਂ ਬੱਸ ਸਾੜੀ, ਗੈਸ ਚੱਲ ਰਹੀ ਹੈ, ਲਾਠੀ ਚੱਲ ਰਹੀ ਹੈ, ਡੀਟੀਸੀ ਦੀਆਂ ਅੱਗੇ ਜਾ ਕੇ ਬੱਸਾਂ ਅਸੀਂ ਸਾੜਦੇ ਚਲੇ ਗਏ ਔਰ ਸਾਡਾ ਕਾਫਲਾ ਹੌਲੀ ਹੌਲੀ ਕਰਦਾ ਵੱਧਦਾ ਚਲੇ ਗਿਆ।
ਹੂੰ
ਔਰ ਜਿੱਦਾਂ ਤੁਸੀਂ ਹੁਣ ਕਿਸਾਨਾਂ ਦੇ ਮੋਰਚੇ ਦੇਖਿਆ ਨਾ, ਗੈਸ ਚੱਲੀ, ਗੈਸ ਹੀ ਗੈਸ ਭਰੀ ਹੋਈ।
ਹੂੰ
ਅਸ਼ੋਕਾ ਰੋਡ ਤੇ ਦੋਵੇਂ ਪਾਸੇ, ਇੱਕ ਪਾਸੇ ਤੇ ਬੀਜੇਪੀ ਦਾ ਪੁਰਾਣਾ ਆਫਿਸ ਹੈ, ਲੇਕਿਨ ਤਕਰੀਬਨ ਐਮਪੀਆਂ ਦੀ ਕੋਠੀਆਂ ਨੇ।
ਹੂੰ
ਮੈਨੂੰ ਯਾਦ ਹੈ ਅਸੀਂ ਕੁਝ ਮੁੰਡੇ ਭੱਜ ਕੇ, ਜਦੋਂ ਬਰਦਾਸ਼ਤ ਨਹੀਂ ਹੋਈ ਗੈਸ, ਅਸੀਂ ਕੋਠੀ 'ਚ ਵੜੇ ਤੇ ਉਹ ਕੋ ਸਾਊਥ ਇੰਡੀਅਨ ਸੀਗਾ ਐਮਪੀ, ਉਹਦੀ ਜਨਾਨੀ, ਉਹਨਾਂ ਨੇ ਚੀਕਾਂ ਮਾਰੀਆਂ।
ਅੱਛਾ।
ਅਸੀਂ ਉਹਨਾਂ ਨੂੰ ਹੱਥ ਜੋੜੇ ਕਿ ਹਮ ਕੋਈ ਚੋਰ ਉਚੱਕੇ ਨਹੀਂ ਹੈ, ਹਮਾਰੇ ਕੋ ਪਾਣੀ ਦੋ, ਪਾਣੀ। ਅਸੀਂ ਉਹਨਾਂ ਤੋਂ ਪਾਣੀ ਲੈ ਕੇ ਤੇ ਆਪਣੀ ਅੱਖਾਂ ਧੋ ਕੇ ਤੇ ਫਿਰ ਅਸੀਂ ਅਮਰ ਜਵਾਨ ਜੋਤੀ ਵੱਲ ਵਧੇ। ਜਦੋਂ ਵਧੇ ਤੇ ਪੁਲਿਸ ਨੇ ਫਿਰ ਗੋਲੀ ਚਲਾਈ ਤੇ ਉੱਥੇ ਬੋਟਿੰਗ ਹੁੰਦੀ ਹੈ ਅਮਰ ਜਵਾਨ ਜੋਤੀ ਦੇ ਕੋਲ, ਉਹ ਕਈਆਂ ਨੇ ਦੇਖੀ ਹੋਣੀ ਆ।
ਹੂੰ ਹੂੰ ਜੀ ਜੀ ਹੂੰ
ਕਈ ਮੁੰਡੇ ਛਾਲਾਂ ਮਾਰ ਕੇ ਭੱਜੇ। ਮੈਂ ਕਿਹਾ ਭੱਜੋ ਨਾ, ਗ੍ਰਿਫਤਾਰੀ ਦੇ ਦਿਓ, ਲੇਕਿਨ ਭੱਜਣਾ ਨਹੀਂ ਆਪਾਂ ਨੇ। ਮੈਂ ਹੱਥ ਖੜੇ ਕਰਕੇ ਮੈਂ ਉਹਨਾਂ ਨਾਲ ਤੁਰਨ ਲੱਗ ਪਿਆ।
ਹੂੰ
ਉਸ ਵੇਲੇ ਤੱਕ Kiran Bedi ਨੂੰ ਕੋਈ ਨਹੀਂ ਜਾਣਦਾ ਸੀ, ਕਦੀ ਇਹਦਾ ਨਾਂ ਹੀ ਨਹੀਂ ਸੁਣਿਆ ਸੀਗਾ।
ਅੱਛਾ।
ਤੇ ਜਿਹੜਾ ਐਸਪੀ ਸੀਗਾ, ਉਦੋਂ ਡੀਸੀਪੀ ਸਿਸਟਮ ਨਹੀਂ ਸੀ, ਐਸਪੀ ਕੁਲਬੀਰ ਸਿੰਘ ਸੀਗੇ ਡਿਊਟੀ ਤੇ ਉੱਥੇ, ਸਰਦਾਰ ਸਾਹਿਬ ਸੀਗੇ।
ਹੂੰ
ਇਹ ਉਸ ਵੇਲੇ ਉਸ ਤੋਂ ਥੱਲੇ ਸੀਗੀ ਤੇ ਡੀਐਸਪੀ ਹੋਣੀ ਆ, ਜੋ ਵੀ ਹੋਣੀ ਹੈ।
ਜੀ,
ਜਦੋਂ ਮੈਂ ਇੱਦਾਂ ਹੱਥ ਖੜੇ ਕੀਤੇ ਤੇ ਮੇਰੇ ਕੋਲ ਪੁਲਿਸ ਲਿਆਏ, ਉਹਨਾਂ ਨੇ ਮੈਨੂੰ ਬਾਹਾਂ ਤੋਂ ਫੜਿਆ ਤੇ ਮੈਨੂੰ ਲਿਜਾਣ ਲੱਗ ਪਏ। ਜਦੋਂ ਇਹਦੇ ਨੇੜੇ ਪਹੁੰਚਿਆ ਨਾ, ਮੈਨੂੰ ਮਾਂ ਭੈਣ ਦੀਆਂ ਗਾਲਾਂ ਸੁਣੀਆਂ
ਕਿਹਨੇ ਕੱਢੀਆਂ?
Kiran Bedi ਨੇ। ਮੈਨੂੰ ਨਹੀਂ ਪਤਾ ਸੀ Kiran Bedi ਹੈ।
ਹੂੰ
ਪੀਲਾ ਟੋਪਾ ਪਾਇਆ ਹੋਇਆ ਲੋਹੇ ਦਾ ਸਿਰ ਦੇ ਉੱਤੇ, ਹਾਈਟ ਬੜੀ ਛੋਟੀ ਸੀਗੀ, ਮੈਨੂੰ ਨਹੀਂ ਪਤਾ ਕਿਉਂਕਿ ਮੇਰਾ ਦਿਮਾਗ ਉਸ ਪਾਸੇ ਨਹੀਂ ਸੀ, ਮੈਂ ਤਾਂ ਦੇਖ ਰਿਹਾ ਸੀ ਕਿ ਚਾਰੋਂ ਪਾਸੇ ਗੈਸ ਚੱਲਦੀ ਪਈ, ਗੋਲੀ ਚੱਲਦੀ ਪਈ ਹੈ। ਜਦੋਂ ਮੈਂ ਨੇੜੇ ਆਇਆ ਨਾ, ਉਹਨੇ ਮਾਂ ਭੈਣ ਦੀਆਂ ਗਾਲਾਂ ਕੱਢ ਕੇ ਕਿਹਾ ਕਿ ਮਾਰੋ ਸਰਦਾਰ ਕੋ।
ਅੱਛਾ।
ਮੈਨੂੰ ਤਕਰੀਬਨ ਦਸ ਪੁਲਿਸ ਵਾਲਿਆਂ ਨੇ ਜੋ ਡਾਂਗਾਂ ਨਾਲ ਕੁੱਟਣਾ ਸ਼ੁਰੂ ਕੀਤਾ, ਮੈਂ ਆਪਣਾ ਸਿਰ ਆਪਣੇ ਹੱਥਾਂ 'ਚ ਲੈ ਲਿਆ, ਆ ਮੇਰੀ ਬਾਂਹ ਟੁੱਟੀ। ਔਰ ਜਿਵੇਂ ਮੇਰੇ ਤੋਂ ਛੱਡਿਆ ਉਹਨਾਂ ਨੇ ਤੇ ਮੈਂ ਉੱਠਦੇ ਉੱਠਦੇ ਪੁੱਠੇ ਹੱਥ ਦਾ ਚਪੇੜ ਮਾਰੀ ਇਹਦੇ Kiran Bedi ਦੇ, ਕਿਉਂਕਿ ਗਾਲ ਇਹਨੇ ਕੱਢੀ ਸੀ, ਮੈਨੂੰ ਤਾਂ ਪਤਾ ਨਹੀਂ ਕੌਣ ਆ ਕੌਣ ਨਹੀਂ ਹੈ। ਔਰ ਮੈਂ ਜਿਹੜੀ ਗਾਲ ਕੱਢ ਸਕਦਾ ਸੀ ਉਹ ਵੀ ਕੱਢੀ ਇਹਨੂੰ ਕਿ ਤੂੰ ਮੇਰੀ ਸ਼ਕਲ ਯਾਦ ਰੱਖੀ, ਮੈਂ ਤੈਨੂੰ ਦੱਸੂਗਾ ਤੂੰ ਜੋ ਅੱਜ ਕਰਦੀ ਪਈ ਹੈ।
ਹੂੰ
ਕਿਉਂਕਿ ਅਸੀਂ ਵੀ ਬੜੇ ਗੁੱਸੇ ਸੀਗੇ ਉਸ ਵੇਲੇ, ਮਰਨ ਮਾਰਨ ਨੂੰ ਤਿਆਰ ਹੋਏ ਸੀਗੇ।
ਹੂੰ
ਔਰ Kiran Bedi ਜਿਹੜੀ ਹੈ ਇਹ ਮਸ਼ਹੂਰ ਹੀ ਨਿਰੰਕਾਰੀ ਮੂਵਮੈਂਟ ਤੋਂ ਹੋਈ, ਅਮਰ ਜਵਾਨ ਜੋਤੀ ਤੋਂ ਹੋਈ।
ਹੂੰ
ਅਗਰ ਉਸ ਵੇਲੇ ਦੀ ਕੋਈ ਮੈਗਜ਼ੀਨ ਜਾਂ ਅਖਬਾਰ ਤੁਸੀਂ ਕੱਢੋਗੇ, ਉਹਦੇ 'ਚ ਇੱਕ ਮੁੰਡਾ ਕਿਰਪਾਨ ਮਾਰਦਾ ਪਿਆ ਔਰ ਇਹ ਆਪਣੇ ਆਪ ਨੂੰ ਬਚਾਉਣ ਵਾਸਤੇ ਸਾਈਡ ਤੇ ਹੋ ਰਹੀ ਹੈ ਔਰ ਐਕਸ਼ਨ ਦੀ ਫੋਟੋ ਹੈ ਔਰ ਇਹਦੀ ਟੋਪੀ ਡਿੱਗਦੀ ਪਈ ਹੈ ਔਰ ਉਹ ਫੋਟੋ ਬੜੀ ਚੱਲੀ ਸੀਗੀ। ਉੱਥੋਂ ਇਹਦਾ ਨਾਮ Kiran Bedi ਜਿਹੜਾ ਹੈ ਉਹ ਮਸ਼ਹੂਰ ਹੋਇਆ।
ਉਹ ਫੋਟੋ ਉਹ ਕੌਣ ਸੀਗੇ ਜਿਹੜੇ ਮਾਰ ਰਹੇ ਸੀ? ਉਹ ਕਦੋਂ ਦੀ?
ਆਪਣੇ ਸਾਰੇ ਸਿੰਘ ਸੀਗੇ ਜਿਹੜੇ ਉਸੇ ਉਸੇ ਐਜੀਟੇਸ਼ਨ ਦੇ ਵਿੱਚ ਉਹਦੀ ਫੋਟੋ ਬਹੁਤ ਵਾਇਰਲ ਹੋਈ।
ਉਸੇ ਮਤਲਬ ਉਸੇ ਦੌਰਾਨ ਉਹ ਫੋਟੋ ਫਿਰ ਇਹਦੀ ਵਾਇਰਲ ਹੋਈ।
ਅੱਛਾ, ਮੈਨੂੰ ਨਹੀਂ ਪਤਾ ਸੀਗਾ ਕਿ ਮੇਰੀ ਵੀ ਫੋਟੋ ਖਿੱਚੀ ਗਈ ਕਿਤੇ ਜਾਂ ਮੇਰੀ ਵੀ ਕਿਤੇ ਵੀਡੀਓ ਬਣੀ।
ਜਦੋਂ ਤੁਹਾਨੂੰ ਪੁਲਿਸ ਲਿਜਾ ਰਹੀ ਹੈ ਫੜ ਕੇ,
ਜਦੋਂ ਪੁਲਿਸ ਲਿਜਾ ਰਹੀ ਫੜ ਕੇ, ਉਹਦੇ ਬਾਅਦ ਸਾਨੂੰ ਲੈ ਕੇ ਗਏ ਤੁਗਲਕ ਰੋਡ ਥਾਣੇ। ਉੱਥੇ ਦੋ ਸਿਪਾਹੀ ਸੀ, ਬਾਹਰ ਇੱਕ ਜੀਪ ਖੜੀ ਸੀ, ਚਾਰ ਮੋਟਰਸਾਈਕਲ ਸੀ। ਅਸੀਂ ਬਹੁਤ ਸਾਰੇ ਮੁੰਡੇ ਸੀ। ਤਦ ਤੱਕ ਤੇ ਮੇਰਾ ਸਿਰ ਵੀ ਫਟ ਗਿਆ ਸੀਗਾ, ਸੱਟਾਂ ਸੀਗੀਆਂ।
ਸੱਟਾਂ ਸੀਗੀਆਂ ਤੁਹਾਡੇ।
ਤੇ ਜਦੋਂ ਉੱਥੇ ਫੜ ਕੇ ਲੈ ਗਏ, ਉੱਥੇ ਅਸੀਂ ਜਾ ਕੇ ਥਾਣੇ ਦੇ ਬਾਹਰ ਮੋਟਰਸਾਈਕਲਾਂ ਨੂੰ ਅੱਗ ਲਾਈ, ਵਾਇਰਲੈਸ ਸਿਸਟਮ ਤੋੜੇ, ਪੁਲਿਸ ਵਾਲੇ ਜਿਹੜੇ ਦੋ ਸੀ ਉਹ ਭੱਜ ਗਏ। ਤੇ ਅਸੀਂ ਪੰਦਰਾਂ ਵੀਹ ਮੁੰਡੇ ਸੀ। ਉੱਥੇ ਇੱਕ ਸਰਦਾਰ ਸਾਹਿਬ ਬਜ਼ੁਰਗ, ਮੈਨੂੰ ਉਹਨਾਂ ਨੇ ਦੇਖਿਆ ਕਿ ਮੇਰਾ ਹੱਥ ਲਟਕਿਆ ਹੋਇਆ ਔਰ ਮੇਰੇ ਕੱਪੜੇ ਫਟੇ ਆ ਔਰ ਮੇਰੇ ਸਿਰ 'ਚੋਂ ਖੂਨ ਆ ਰਿਹਾ। ਮੈਨੂੰ ਕਹਿੰਦਾ, ਤੂੰ ਕੌਣ ਹੈ? ਮੈਂ ਕਿਹਾ, ਜੀ ਮੇਰਾ ਨਾਮ ਮਨਜੀਤ ਸਿੰਘ ਹੈ। ਕੌਣ ਹੈ ਕੌਣ? ਮੈਂ ਕਿਹਾ, ਮੈਂ ਜਥੇਦਾਰ ਸੰਤੋਖ ਸਿੰਘ ਦਾ ਪੁੱਤਰ ਹਾਂ।
ਹੂੰ
ਮੈਨੂੰ ਕਹਿੰਦਾ, ਕਾਕਾ ਤੂੰ ਭੱਜ ਜਾ ਇੱਥੋਂ ਦੀ। ਮੈਂ ਕਿਹਾ, ਕਿਉਂ ਭੱਜ ਜਾਵਾਂ? ਮੈਂ ਗ੍ਰਿਫਤਾਰੀ ਦਿੱਤੀ ਹੈ, ਮੈਂ ਗ੍ਰਿਫਤਾਰ ਹਾਂ, ਮੈਂ ਤੇ ਅੱਗ ਲਾਈ ਹੈ, ਹੁਣ ਥਾਣੇ ਨੂੰ ਵੀ ਅੱਗ ਲਾਵਾਂਗੇ।
ਹੂੰ
ਕਹਿੰਦਾ, ਕਾਕਾ ਤੈਨੂੰ ਸਮਝ ਆਇਆ ਨਹੀਂ। ਮੈਂ ਕਿਹਾ, ਦੱਸੋ ਅੰਕਲ। ਕਹਿੰਦਾ, ਤੈਨੂੰ ਪਤਾ ਇੱਕ ਪੁਲਿਸ ਵਾਲਾ ਮਰਿਆ?
ਹੂੰ
ਮੈਂ ਕਿਹਾ, ਹਾਂ ਜੀ, ਖਬਰ ਪਤਾ ਲੱਗੀ ਹੈ ਕਿ ਤਿੰਨ ਤਾਂ ਸਾਡੇ ਬੰਦੇ ਮਰੇ, ਇੱਕ ਪੁਲਿਸ ਵਾਲਾ ਵੀ ਮਰ ਗਿਆ। ਉਹ ਕਹਿੰਦੇ, ਤੇਰੀ ਅਗਰ ਡਾਕਟਰੀ ਹੋ ਗਈ ਨਾ ਤੇ ਤੇਰੇ ਤੇ ਤਿੰਨ ਸੌ ਦੋ ਦਾ ਕੇਸ ਬਣੇਗਾ।
ਹੂੰ
ਮੈਂ ਉਹਦੀ ਸ਼ਕਲ ਦੇਖਣ ਲੱਗ ਪਿਆ। ਮੈਂ ਕਿਹਾ, ਜੀ ਉਹ ਕਿੱਦਾਂ? ਕਹਿੰਦੇ, ਤੇਰੇ ਤੇ ਮੁਕਾਬਲਾ ਸਾਬਤ ਹੋ ਜਾਏਗਾ ਜਦੋਂ ਤੇਰੀ ਡਾਕਟਰੀ ਹੋਈ, ਤੇਰੇ ਪਲਸਤਰ ਵੀ ਲੱਗਣਗੇ, ਤੇਰੇ ਟਾਂਕੇ ਵੀ ਲੱਗਣਗੇ ਤੇ ਤੇਰੇ ਤੇ ਤੇ ਮੁਕੱਦਮਾ ਸਾਬਤ ਹੋ ਜਾਏਗਾ ਕਿ ਤੂੰ ਕਤਲ ਕੀਤਾ, ਤੂੰ ਮੁਕਾਬਲਾ ਕੀਤਾ।
ਹੂੰ
ਮੈਂ ਮੁੰਡਿਆਂ ਨੂੰ ਉੱਥੇ ਜਿੰਨੇ ਵੀ ਜ਼ਖਮੀ ਸੀ, ਮੈਂ ਕਿਹਾ, ਕਾਕਾ ਚਲੋ। ਅਸੀਂ ਉੱਥੋਂ ਜੋ ਨਿਕਲੇ ਆ ਤੁਗਲਕ ਰੋਡ ਥਾਣੇ ਤੋਂ, ਅਸੀਂ ਏਮਸ ਤੱਕ, ਜਿੱਥੇ ਅੱਜ ਦਿੱਲੀ ਹਾਰਟ ਹੈ, ਉੱਥੇ ਤੱਕ ਪੈਦਲ ਆਏ ਹਾਂ।
ਹੂੰ
ਕੋਈ ਸਾਨੂੰ ਟੈਕਸੀ ਨਾ ਰੋਕੇ, ਜੋ ਸਾਡੀ ਹਾਲਾਤ ਸੀ, ਕੋਈ ਸਕੂਟਰ ਨਾ ਹੋਏ। ਮੈਂ ਮੁੰਡਿਆਂ ਨੂੰ ਕਿਸੇ ਨੂੰ ਤਿਲਕ ਨਗਰ ਛੱਡਿਆ, ਕਿਸੇ ਨੂੰ ਕਿਤੇ ਛੱਡਿਆ। ਮੈਂ ਸਾਢੇ ਸੱਤ ਵਜੇ ਰਾਤੀ ਆਪਣੇ ਘਰ ਪਹੁੰਚਦਾ ਤੇ ਮੇਰਾ ਨੌਕਰ ਬਾਹਰ ਖੜਾ, ਮੋਹਨ ਲਾਲ ਉਹਦਾ ਨਾਂ। ਅਰੇ ਮੇਰਾ ਨਾਂ ਘਰ ਦਾ ਬਿੱਟੂ ਸੀ। ਬਿੱਟੂ ਜੀ ਆਪ ਕਹਾਂ? ਮੈਂ ਕਿਹਾ, क्यों क्या हुआ? कहता, सब तरफ फ़ोन आ रहे हैं कि बिट्टू जी को गोली लग गई है और तुम्हारी ਮੰਮੀ ਜੋ ਹੈ, ਬੀਜੀ ਮੇਰੇ, ਉਹ ਸਕੂਟਰ ਫੜ ਕੇ ਅਮਰ ਜਵਾਨ ਜੋਤੀ ਤੇ ਤੇ ਹਸਪਤਾਲਾਂ 'ਚ ਲੱਭਦੇ ਪਏ।
ਅੱਛਾ।
ਫਾਦਰ ਮੇਰੇ ਅਰੈਸਟਡ ਸੀਗੇ, ਵਾਪਸ ਪਾਰਲੀਮੈਂਟ ਸਟਰੀਟ ਥਾਣੇ ਪਹੁੰਚ ਚੁੱਕੇ ਸੀਗੇ।
ਮੈਂ ਫਿਰ ਬੰਗਲਾ ਸਾਹਿਬ ਫੋਨ ਕੀਤਾ, ਮੇਰੇ ਕੋਲ ਉੱਥੋਂ ਦਾ ਨੰਬਰ ਸੀ।
ਫਿਰ ਇਹ ਗੱਲ ਕਿਹਨੇ ਕਹੀ ਕਿ ਗੋਲੀ ਲੱਗੀ, ਘਰ ਤੱਕ ਕਿਵੇਂ ਪਹੁੰਚੀ?
ਉੱਥੇ ਕਿਉਂਕਿ ਸਾਰਿਆਂ ਨੂੰ ਪਤਾ ਸੀਗਾ ਕਿ ਮਨਜੀਤ ਸਿੰਘ ਜਿਹੜਾ ਉਹ ਅਮਰ ਜਵਾਨ ਜੋਤੀ ਤੱਕ ਪਹੁੰਚ ਗਿਆ।
ਲੀਡ ਕਰ ਰਹੇ ਸੀ ਤੁਸੀਂ ਉਦੋਂ?
ਲੀਡ ਕਰ ਰਿਹਾ ਸੀ, ਮੈਂ ਮੁੰਡਿਆਂ ਨੂੰ ਲੀਡ ਕਰ ਰਿਹਾ ਸੀ।
ਹੂੰ ਹੂੰ
ਸਾਰਿਆਂ ਨੂੰ ਇਹ ਖਬਰ ਪਹੁੰਚ ਗਈ ਲੀਡ ਕਰਕੇ ਉੱਥੇ ਬੰਦੇ ਮਰੇ ਹੈ ਤੇ ਮਨਜੀਤ ਨੂੰ ਵੀ ਗੋਲੀ ਲੱਗੀ ਹੈ, ਕਿਉਂਕਿ ਮੈਂ ਕਿਤੇ ਅਵੇਲੇਬਲ ਹੀ ਨਹੀਂ ਸੀਗਾ।
ਹੂੰ
ਮੈਨੂੰ ਤੇ ਉਹਨਾਂ ਨੇ ਮਤਲਬ ਗੱਡੀ 'ਚ ਲੰਮਾ ਪਾਇਆ, ਫਿਰ ਦੁਬਾਰਾ ਮੈਂ ਉੱਠਿਆ ਵਾਂ, ਮੈਨੂੰ ਹੋਸ਼ ਆਈ ਹੈ, ਫਿਰ ਅਸੀਂ ਦੁਬਾਰਾ ਮਾਰ ਕੁੱਟ ਪੱਥਰ ਮਾਰਨੇ ਸ਼ੁਰੂ ਕੀਤੇ, ਫਿਰ ਸਾਨੂੰ ਕੁੱਟ ਪਈ ਹੈ। ਉਹ ਬੜਾ ਕੁਝ ਹੁੰਦਾ ਰਿਹਾ ਸਾਰਾ ਦਿਨ। ਮੈਂ ਉੱਥੋਂ ਬੰਗਲਾ ਸਾਹਿਬ ਫੋਨ ਕੀਤਾ, ਜਿਹਨੇ ਵੀ ਚੁੱਕਿਆ, ਮੈਂ ਕਿਹਾ ਪਾਰਲੀਮੈਂਟ ਸਟਰੀਟ ਨਾਲ ਹੈ, ਚਲੇ ਜਾ, ਜਥੇਦਾਰ ਜੀ ਨੂੰ ਕਹੋ ਮੈਨੂੰ ਘਰ ਫੋਨ ਕਰਨ, ਮੈਂ ਘਰ ਪਹੁੰਚਿਆ ਵਾਂ। ਬੰਦਾ ਭੱਜ ਕੇ ਗਿਆ, ਮੇਰੇ ਪਿਤਾ ਦਾ ਮੈਨੂੰ ਫੋਨ ਘਰ ਆਂਦਾ ਕਿ ਤੇਰਾ ਕੀ ਹਾਲ ਹੈ? ਮੈਂ ਕਿਹਾ ਪਾਪਾ ਜੀ ਮੇਰੀ ਬਾਂਹ ਟੁੱਟੀ ਹੈ ਔਰ ਮੇਰੇ ਸਿਰ 'ਚ ਟਾਂਕੇ ਲੱਗਣੇ ਨੇ, ਖੂਨ ਵਹਿ ਰਿਹਾ। ਉਹਨਾਂ ਨੇ ਮੈਨੂੰ ਆਖਿਆ ਕਿ ਤੂੰ ਕਿਸੇ ਸਰਕਾਰੀ ਹਸਪਤਾਲ 'ਚ ਨਾ ਜਾਈਂ। ਮੈਂ ਉਹਨਾਂ ਨੂੰ ਦੱਸਿਆ ਇੱਦਾਂ ਮੈਨੂੰ ਕਿਸੇ ਨੇ ਕਿਹਾ ਥਾਣੇ 'ਚੋਂ ਕਿ ਤੁਸੀਂ ਭੱਜੀ।
ਅੱਛਾ।
ਕਹਿੰਦਾ ਤੂੰ ਪ੍ਰਾਈਵੇਟ ਚਲੇ ਜਾ, ਸਾਡੇ ਨਾਲ ਡਾਕਟਰ ਹੀਰ ਰਹਿੰਦੇ ਸੀਗੇ, ਮੈਨੂੰ ਆਖਦੇ ਕਿ ਤੂੰ ਡਾਕਟਰ ਹੀਰ ਕੋਲ ਚਲੇ ਜਾ, ਉਹਨਾਂ ਕੋਲ ਜਾ, ਉਹ ਤੈਨੂੰ ਆਪੇ ਪ੍ਰਾਈਵੇਟ ਸਾਰਾ ਇਲਾਜ ਕਰਾਉਣਗੇ, ਪਲਸਤਰ ਪਲਸਤਰ ਜਿਹੜਾ ਲੱਗਣਾ, ਐਕਸਰੇ ਕਰਾਓ ਔਰ ਪਲਸਤਰ ਲਗਾਓ, ਸਰਕਾਰੀ ਹਸਪਤਾਲ ਨਹੀਂ ਜਾਣਾ। ਔਰ ਫਿਰ ਉਹਨਾਂ ਨੇ ਮੈਨੂੰ ਇੰਸਟਰਕਸ਼ਨਸ ਦਿੱਤੀਆਂ, ਕੱਲ੍ਹ ਤਿੰਨਾਂ ਦਾ ਸੰਸਕਾਰ ਇਕੱਠੇ ਕਰਨਾ, ਇਹ ਨਾ ਹੋਵੇ ਜਿਹੜੇ ਬੱਚੇ ਸ਼ਹੀਦ ਹੋਏ ਨੇ ਉਹ ਕਿਸੇ ਹੋਰ ਜਗ੍ਹਾ ਉਹਨਾਂ ਦੇ ਸੰਸਕਾਰ ਹੋ ਰਹੇ ਹੋਣ, ਕੋਹਲੀ ਸਾਹਿਬ ਦਾ ਕਿਤੇ ਹੋ ਰਿਹਾ ਹੋਵੇ, ਨਿਗਮਬੋਧ ਘਾਟ ਕਰਨਾ, ਔਰ ਕੱਲ੍ਹ ਵੀ ਤੁਸੀਂ ਉੱਥੇ ਪੂਰਾ ਦੰਗਾ ਕਰ ਦੇਣਾ ਉੱਥੇ, ਤਾਂ ਕਿ ਸਰਕਾਰ ਨੂੰ ਸਮਝ ਆ ਜਾਵੇ ਕਿ ਇਹਨਾਂ ਨੇ ਹੱਥ ਕਿਹਦੇ ਨਾਲ ਲਾ ਲਿਆ।
ਹੂੰ ਹੂੰ
ਅਗਲੇ ਦਿਨ ਨਿਗਮਬੋਧ ਘਾਟ ਸੰਸਕਾਰ ਹੁੰਦਾ, ਬੀ ਐਸ ਐਫ ਕਾਲ ਹੋ ਚੁੱਕੀ ਸੀ, ਸ਼ੂਟ ਐਟ ਸਾਈਟ ਦੇ ਆਰਡਰ ਸੀਗੇ, ਮੇਰੇ ਪਲਸਤਰ ਲੱਗਾ ਸੀ।
ਹੂੰ ਤੇ ਤੁਹਾਡਾ ਮੋਟਿਵ ਕੀ ਸੀ ਕਿ ਜਾ ਕੇ ਅੱਗਾਂ ਲਾਉਣੀ ਹੈ?
ਨਹੀਂ, ਇੱਕ ਤਾਂ ਪਹਿਲੇ ਸੰਸਕਾਰ ਅਸੀਂ ਕਰਨਾ, ਜਦੋਂ ਸੰਸਕਾਰ ਹੋ ਜਾਵੇ ਉਹਦੇ ਬਾਅਦ ਸੁੱਕਾ ਨਹੀਂ ਜਾਣ ਦੇਣਾ।
ਹੂੰ ਹੂੰ
ਅਸੀਂ ਉਸ ਦਿਨ ਵੀ ਆਪਣਾ ਪ੍ਰੋਟੈਸਟ ਜ਼ਰੂਰ ਦਰਜ ਕਰਨਾ। ਉਹਦੇ ਸਾਹਮਣੇ ਹੀ I S B T ਹੈ, ਸਾਰਿਆਂ ਨੂੰ ਪਤਾ, ਕਸ਼ਮੀਰੀ ਗੇਟ ਨਿਗਮਬੋਧ ਘਾਟ ਦੇ ਦੂਜੇ ਪਾਸੇ, ਰਿੰਗ ਰੋਡ ਦੇ ਇੱਕ ਪਾਸੇ ਨਿਗਮਬੋਧ ਘਾਟ ਹੈ।
ਤੇ ਕਰਫਿਊ ਵਰਗਾ ਮਾਹੌਲ ਹੋ ਗਿਆ ਸੀ, ਵੱਧ ਸੀਗਾ।
ਕਰਫਿਊ ਤੋਂ ਵੱਧ ਸੀ ਜੀ, ਪੂਰੀ ਨਵੀਂ ਦਿੱਲੀ ਬੰਦ ਸੀ, ਕਨੌਟ ਪਲੇਸ ਬੰਦ ਸੀ।
ਤੇ ਸੰਸਕਾਰ 'ਚ ਫਿਰ ਲੋਕਾਂ ਨੂੰ, ਪਰਿਵਾਰਕ ਰਿਸ਼ਤੇਦਾਰਾਂ ਨੂੰ, ਪੰਥਕ ਲੋਕਾਂ ਨੂੰ ਆਉਣ ਨਹੀਂ ਦਿੱਤਾ ਗਿਆ।
ਨਹੀਂ, ਜਿਹੜੇ ਬਾਹਰ ਸੀ ਫੜ ਲਏ ਸੀ ਸਾਰੇ, ਬਾਹਰ ਕੋਈ ਲੀਡਰ ਰਿਹਾ ਹੀ ਨਹੀਂ ਸੀਗਾ।
ਫਿਰ ਸੰਸਕਾਰ ਤੇ ਕਿੰਨੇ ਕੁ ਲੋਕ ਪਹੁੰਚੇ?
ਦੁਨੀਆ ਹਜੂਮ ਸੀ, ਪੂਰੀ ਦਿੱਲੀ ਸਮਝ ਲਓ ਉਮੜ ਕੇ ਆਈ ਹੋਈ ਸੀਗੀ।
ਬਹੁਤ ਵੱਡੀ ਦੁਨੀਆ।
ਉਹ ਤਾਂ ਨਜ਼ਾਰਾ ਦੇਖਣ ਵਾਲਾ ਸੀਗਾ, ਜੋ ਉੱਥੇ ਲੋਕਾਂ 'ਚ ਗੁੱਸਾ ਸੀਗਾ, ਜੋ ਨਾਅਰੇ ਹੋ ਰਹੇ ਸੀਗੇ, ਜਥੇਦਾਰ ਅਵਤਾਰ ਸਿੰਘ ਕੋਹਲੀ ਅਮਰ ਰਵੇ, ਬੱਚਿਆਂ ਦੇ ਨਾਂ ਦੇ ਉੱਤੇ ਨਾਅਰੇ ਵੱਜਦੇ ਪਏ ਸੀਗੇ।
ਹੂੰ ਹੂੰ
ਮੈਂ ਉਹ ਚਾਰ ਪੰਜ ਮੁੰਡੇ ਲਏ ਤੇ ਅਸੀਂ ਅਮਰ ਜਵਾਨ ਜੋਤੀ ਚਲੇ ਗਏ। ਉੱਥੇ ਜਾ ਕੇ, ਸੌਰੀ ਅਮਰ ਜਵਾਨ ਜੋਤੀ ਕਹਿ ਰਿਹਾ, I S B T ਚਲੇ ਗਏ।
I S B T.
ਉਹ ਤਿੰਨ ਬੱਸਾਂ ਨੂੰ ਅੱਗ ਲਾਈ, ਉਹ ਅੱਗ ਲਾਉਂਦੇ ਹੀ ਭੱਜ ਗਏ। ਮੈਂ ਆਪਣੀ ਛੋਟੀ ਕਿਰਪਾਨ ਕੱਢੀ, ਉਹਦਾ ਸੀਟ ਦਾ ਡੱਲਬ, ਹੁਣ ਮੈਂ ਤੁਹਾਡੇ ਇਸ 'ਤੇ ਦੱਸ ਰਿਹਾ ਸਾਰਾ ਕੁਝ, ਉਹਦਾ ਸੀਟ ਫਾੜੀ, ਉਹ 'ਚੋਂ ਡੱਲਬ ਕੱਢਿਆ, ਡੱਲਬ ਕੱਢ ਕੇ ਅਸੀਂ ਉਹਦੀ ਡੀਜ਼ਲ ਦੀ ਟੈਂਕੀ 'ਚ ਉਹਨੂੰ ਭਿਓ ਕੇ ਤੇ ਉਸ ਨੂੰ ਅੱਗ ਲਾ ਕੇ ਤੇ ਅਸੀਂ ਬੱਸਾਂ ਨੂੰ ਦੇ ਵਿੱਚ ਇੱਦਾਂ ਅੱਗ ਤਿੰਨ ਬੱਸਾਂ ਨੂੰ ਲਾਈ। ਤੇ ਮੈਂ ਮੁੰਡਿਆਂ ਨੂੰ ਕਿਹਾ ਭੱਜੋ, ਕਿਉਂਕਿ ਬੀ ਐਸ ਐਫ ਦੇ ਕੋਲ ਕਦੀ ਵੀ ਤੁਸੀਂ ਦੇਖ ਲੈਣਾ, ਸੀਆਰਪੀਐਫ ਵਾਲੇ ਕੋਲ ਲਾਠੀ ਹੋਏਗੀ, ਬੀਐਸਐਫ ਵਾਲੇ ਕੋਲ ਲਾਠੀ ਨਹੀਂ, ਉਹਦੇ ਕੋਲ ਬੰਦੂਕ ਹੁੰਦੀ, ਉਹ ਸਿਰਫ ਗੋਲੀ ਮਾਰੇਗਾ ਜਦੋਂ ਮਾਰੇਗਾ।
ਹੂੰ ਹੂੰ
ਤੇ ਬੀਐਸਐਫ ਕਾਲ ਹੋ ਚੁੱਕੀ ਸੀਗੀ। ਸੋ ਇਹ ਇਹ ਪੰਜ ਨਵੰਬਰ ਨੂੰ ਅਮਰ ਜਵਾਨ ਜੋਤੀ ਹੋਇਆ ਸੀ, ਇਹ ਛੇ ਨਵੰਬਰ ਸ਼ਾਮ ਦੇ।
ਹੂੰ ਇੱਕ ਸੀਬੀਆਈ ਦੇ ਕੇਸ ਦਾ ਤੁਸੀਂ ਜ਼ਿਕਰ ਕਰ ਰਹੇ ਸੀਗੇ।
ਜਿਵੇਂ ਹੀ ਕਤਲ ਹੁੰਦਾ ਉੱਨੀ ਸੌ ਅੱਸੀ ਦੇ ਵਿੱਚ ਨਿਰੰਕਾਰੀ ਦਾ, ਤੇ ਸੀਬੀਆਈ ਨੂੰ ਇਹ ਕੇਸ ਦੇ ਦਿੱਤਾ ਜਾਂਦਾ ਹੈ।
ਹੂੰ ਹੂੰ
ਜਦੋਂ ਸੀਬੀਆਈ ਨੂੰ ਕੇਸ ਦੇ ਦਿੱਤਾ ਜਾਂਦਾ ਹੈ, ਭਾਈ ਰਣਜੀਤ ਸਿੰਘ ਹੁਰੀ ਤੇ ਕਾਬਲ ਸਿੰਘ ਹੁਰੀ ਤਾਂ ਨਿਕਲ ਗਏ ਸੀਗੇ, ਲੇਕਿਨ ਜਿਹੜੇ ਬੰਦੇ ਫੜੇ ਗਏ, ਗਿਆਨ ਸਿੰਘ ਫੜੇ ਗਏ, ਇਹ ਗਿਆਨ ਸਿੰਘ ਤਤਲੇ ਸੀ ਉਹ ਫੜੇ ਗਏ, ਇਹ ਗੱਤਕਾ ਮਾਸਟਰ ਜਿਹੜੇ ਉਸਤਾਦ ਸੀਗੇ ਭਾਈ ਰਣਜੀਤ ਸਿੰਘ ਨੂੰ ਗੱਤਕਾ ਸਿਖਾਉਂਦੇ ਸੀਗੇ, ਅੱਜ ਵੀ ਜੀਂਦੇ ਨੇ, ਗੁਰਦੁਆਰਾ ਕਮੇਟੀ ਦੇ ਮੈਂਬਰ ਰਹੇ ਲੰਬਾ ਸਮਾਂ, ਉਹ ਗੁਰਬਚਨ ਗੁਰਚਰਨ ਸਿੰਘ ਗੱਤਕਾ ਮਾਸਟਰ ਫੜੇ ਗਏ, ਇੱਕ ਚਰਨਜੀਤ ਸਿੰਘ ਫੜਿਆ ਗਿਆ।
ਬਿਲਕੁਲ। ਹੂੰ ਹੂੰ
ਜਦੋਂ ਇਹ ਫੜੇ ਜਾਂਦੇ ਨੇ ਔਰ ਸੀਬੀਆਈ ਆਪਣੀ ਤਫਤੀਸ਼ ਸ਼ੁਰੂ ਕਰਦੀ ਹੈ, ਤੇ ਜਥੇਦਾਰ ਜੀ ਨੇ ਉਸੇ ਵੇਲੇ ਹੀ ਜਿਹੜੇ ਫੜੇ ਗਏ ਉਹਨਾਂ ਨੂੰ ਜੇਲ੍ਹ 'ਚ ਜੋ ਸਮਾਨ ਚਾਹੀਦਾ ਉਹ ਪਹੁੰਚਾਉਣਾ, ਉਹਨਾਂ ਦੀ ਜ਼ਮਾਨਤਾਂ ਵਾਸਤੇ ਸਭ ਤੋਂ ਵੱਡਾ ਇੱਕ ਸਰਦਾਰ ਸਾਹਿਬ ਸੀ ਬਾਵਾ, ਉਹਨਾਂ ਦਾ ਨਾਂ ਸੀ, ਪਹਿਲਾਂ ਮੈਂ ਭੁੱਲ ਗਿਆ ਇਨੀਸ਼ੀਅਲ, ਜੀ ਐਸ ਬਾਵਾ ਸੀ ਕਿ ਕੀ ਸੀ, ਲੱਖ ਰੁਪਏ ਦਾ ਚੈੱਕ ਉਦੋਂ ਦਿੱਤਾ ਕਿ ਸਾਰੇ ਕੇਸ ਤੁਸੀਂ ਲੜੋਗੇ ਇਹਨਾਂ ਦੇ।
ਹੂੰ
ਔਰ ਜਿਹੜੇ ਫੜੇ ਗਏ ਉਹਨਾਂ ਦੇ ਘਰਾਂ ਦੇ ਵਿੱਚ ਰਾਸ਼ਨ, ਉਹਨਾਂ ਦੇ ਘਰ 'ਚ ਖਰਚਾ ਜਿਹੜਾ ਸੀਗਾ ਉਹ ਜਥੇਦਾਰ ਜੀ ਨੇ ਭੇਜਣਾ ਸ਼ੁਰੂ ਕਰ ਦਿੱਤਾ ਸੀਗਾ। ਜਿਹੜਾ ਇਹ ਫੜੇ ਗਏ ਗਿਆਨ ਸਿੰਘ ਹੋਰੀ, ਇਹਨਾਂ ਦੇ ਕੋਲ ਜਿਹੜਾ ਅਸਲਾ ਸੀਗਾ ਕਿਸੇ ਨੇ ਕਿਤੇ ਸੁੱਟਿਆ, ਕਿਸੇ ਨੇ ਕਿਤੇ ਸੁੱਟਿਆ, ਉਹ ਅਸਲਾ ਤੇ ਗਾਇਬ ਹੋ ਗਿਆ।
ਹੂੰ
ਲੇਕਿਨ ਇਹ ਪਤਾ ਲੱਗਾ ਜਮਨਾ ਸੁੱਟਿਆ ਸੀ, ਜਮਨਾ 'ਚ ਲੱਭਦੇ ਰਹੇ, ਲੱਭਿਆ ਕੱਖ ਨਹੀਂ। ਮਛੁਆਰਿਆਂ ਨੂੰ ਇੱਕ ਬੰਦੂਕ ਲੱਭ ਗਈ।
ਹੂੰ
ਜਦੋਂ ਬੰਦੂਕ ਲੱਭ ਗਈ ਤੇ ਸੀਬੀਆਈ ਦੇ ਚੀਫ ਨੇ ਇਹ ਬਿਆਨ ਦੇ ਦਿੱਤਾ ਕਿ ਸਾਨੂੰ ਵੈਪਨ ਆਫ ਆਫੈਂਸ ਲੱਭ ਗਿਆ, ਕਿਉਂਕਿ ਉਹਨਾਂ ਨੇ ਲੋਕਾਂ ਨੂੰ ਤਾਂ ਦੱਸਣਾ ਸੀ ਨਿਰੰਕਾਰੀਆਂ ਦੀ ਆਪਣੀ ਐਡੀ ਵੱਡੀ ਗਿਣਤੀ ਹੈ ਕਿ ਅਸੀਂ ਕੇਸ 'ਚ ਤਰੱਕੀ ਕਰਦੇ ਪਏ ਹਾਂ।
ਹਾਂ ਹਾਂ ਬਿਲਕੁਲ।
ਜਥੇਦਾਰ ਜੀ ਨੂੰ ਇਹ ਪਤਾ ਸੀਗਾ ਕਿ ਇਸ ਹਥਿਆਰ ਨਾਲ ਕਤਲ ਨਹੀਂ ਹੋਇਆ, ਜਿਹੜੇ ਹਥਿਆਰ ਨਾਲ ਕਤਲ ਹੋਇਆ ਉਹ ਕਿੱਥੇ ਜਾ ਚੁੱਕਾ ਸੀ ਉਹਨਾਂ ਨੂੰ ਪਤਾ ਹੋਏਗਾ, ਮੈਨੂੰ ਵੀ ਨਹੀਂ ਪਤਾ ਅੱਜ ਤੱਕ।
ਅੱਛਾ। ਹੂੰ ਹੂੰ
ਜਥੇਦਾਰ ਜੀ ਨੇ ਬਿਆਨ ਦਿੱਤਾ ਕਿ ਸੀਬੀਆਈ ਗਲਤ ਕੇਸ ਬਣਾ ਰਹੀ ਹੈ, ਬੱਚਿਆਂ ਨੂੰ ਫਸਾਉਣਾ ਚਾਹ ਰਹੀ ਜਿਹੜੇ ਅਰੈਸਟ ਕੀਤੇ ਨੇ, ਅਗਰ ਇਹ ਪ੍ਰੂਫ ਕਰ ਦੇਣ ਕਿ ਇਸ ਤੋਂ ਗੋਲੀ ਚੱਲੀ ਹੈ ਤੇ ਜੋ ਕਹਿਣਗੇ ਮੈਂ ਦਵਾਂਗਾ, ਅਸੀਂ ਇਸ ਨੂੰ ਚੈਲੰਜ ਕਰਾਂਗੇ, ਅਸੀਂ ਇਸ ਨੂੰ ਲੜਾਂਗੇ।
ਹੂੰ ਹੂੰ
ਕਿਸਮਤ ਚੰਗੀ ਜਥੇਦਾਰ ਜੀ ਦੀ, ਤਦ ਤੱਕ ਇਹਦਾ ਰਾਜ ਜਾ ਚੁੱਕਾ ਸੀਗਾ ਮੁਰਾਰਜੀ ਦੇਸਾਈ ਦਾ, ਇੰਦਰਾ ਦਾ ਰਾਜ ਆ ਚੁੱਕਾ ਸੀ।
ਹੂੰ ਹੂੰ
ਔਰ ਜਿਵੇਂ ਮੈਂ ਕਿਹਾ ਇੰਦਰਾ ਨਾਲ ਰਿਲੇਸ਼ਨ ਸੀਗੇ, ਇੱਥੋਂ ਤੱਕ ਜਿਹੜੀ ਅੱਜ ਤੱਕ ਕਿਸੇ ਨੂੰ ਨਹੀਂ ਇਸ ਗੱਲ ਦਾ ਪਤਾ, ਸੀਬੀਆਈ ਦੇ ਚੀਫ ਨੇ ਜਾ ਕੇ ਇੰਦਰਾ ਗਾਂਧੀ ਨੂੰ ਕਿਹਾ ਕਿ ਜੇ ਮੈਂ ਸੰਤੋਖ ਸਿੰਘ ਨੂੰ ਇੰਟਰੋਗੇਟ ਕਰਾਂ ਤੇ ਇਹ ਕੇਸ ਜਿਹੜਾ ਮੈਂ ਖੋਲ੍ਹ ਦਿਆਂਗਾ, ਇਹ ਸਾਰਾ ਕੇਸ ਖੁੱਲ੍ਹ ਜਾਏਗਾ।
ਹੂੰ
ਇੰਦਰਾ ਗਾਂਧੀ ਨੇ, ਜੋ ਮੇਰੀ ਇਨਫੋਰਮੇਸ਼ਨ ਹੈ, ਇਹ ਆਖਿਆ ਕਿ ਜਥੇਦਾਰ ਸੰਤੋਖ ਸਿੰਘ ਨੂੰ ਤੁਸੀਂ ਇਸ ਕੇਸ 'ਚ ਇਨਵੋਲਵ ਨਹੀਂ ਕਰੋਗੇ।
ਅੱਛਾ।
ਔਰ ਅਗਰ ਸਾਡਾ ਰਾਜ ਨਾ ਹੁੰਦਾ, ਮਤਲਬ ਸਾਡਾ ਰਾਜ ਕਹਿ ਰਿਹਾ ਕਿ ਜੇ ਮੁਰਾਰਜੀ ਦੇਸਾਈ ਦਾ ਰਾਜ ਹੁੰਦਾ ਤੇ ਇਸ ਕੇਸ 'ਚ ਜਥੇਦਾਰ ਜੀ ਵੀ ਗਏ ਸੀਗੇ।
ਹੂੰ
ਔਰ ਜਿਹੜਾ ਕੇਸ ਹੈ, ਮੈਂ ਸਮਝਦਾ ਕਿ ਭਾਈ ਰਣਜੀਤ ਸਿੰਘ ਦਾ ਕੋਈ ਦੇਣਾ ਨਹੀਂ ਦੇ ਸਕਦੇ। ਅੱਜ ਪੋਲੀਟੀਕਲੀ ਜਿੱਥੇ ਮਰਜ਼ੀ ਲੋਕੀ ਕਹੀ ਚੱਲਣ, ਜੋ ਕੁਰਬਾਨੀ ਉਹਨਾਂ ਦੀ ਹੈ ਔਰ ਜੋ ਉਹਨਾਂ ਨੇ ਉਸ ਵਕਤ ਕੰਮ ਕੀਤਾ, ਉਹ ਹਰੇਕ ਮੁੰਡਾ ਚਾਹੁੰਦਾ ਸੀਗਾ ਕਿ ਯਾਰ ਮੈਂ ਕਰਨਾ, ਮੈਂ ਕਰਨਾ।
ਹੂੰ ਹੂੰ ਹੂੰ
ਤੁਸੀਂ ਸੋਚ ਨਹੀਂ ਸਕਦੇ ਉਸ ਵੇਲੇ ਕੌਮ ਦੇ ਮਨ 'ਚ ਕਿੱਡਾ ਗੁੱਸਾ ਸੀਗਾ ਇਹ ਨਿਰੰਕਾਰੀ ਬਾਬੇ ਦੇ ਖਿਲਾਫ।
ਹੂੰ
ਔਰ ਜਦੋਂ ਜਥੇਦਾਰ ਜੀ ਦੀ ਡੈਥ ਤੋਂ ਬਾਅਦ ਮੈਂ ਮੈਨੂੰ ਸੰਤ ਭਿੰਡਰਾਂਵਾਲੇ ਆਖਦੇ ਨੇ ਕਿ ਮੋਰਚਾ ਲੱਗ ਗਿਆ, ਤੁਸੀਂ ਅੰਮ੍ਰਿਤਸਰ ਆਓ ਔਰ ਤੁਸੀਂ ਆਪਣਾ ਅਕਾਲੀ ਦਲ ਭੰਗ ਕਰੋ, ਜਿਹੜਾ ਜਥੇਦਾਰ ਜੀ ਦਾ ਵੱਖਰਾ ਅਕਾਲੀ ਦਲ ਸੀ, ਔਰ ਤੁਸੀਂ ਅਕਾਲੀ ਦਲ ਦੇ ਵਿੱਚ ਮਾਸਟਰ ਅਕਾਲੀ ਦਲ, ਔਰ ਤੁਸੀਂ ਵਾਪਸ ਰਲੇਵਾਂ ਕਰੋ।
ਜੀ, ਮਾਸਟਰ। ਹੂੰ
ਮੈਂ ਅੰਮ੍ਰਿਤਸਰ ਜਾਂਦਾ ਵਾਂ, ਪ੍ਰੈਸ ਕਾਨਫਰੰਸ ਕਰਦਾ ਵਾਂ, ਸੰਤ ਲੌਂਗੋਵਾਲ ਬੈਠਦੇ ਨੇ, ਡਾਕਟਰ ਜਸਪਾਲ ਸਿੰਘ, ਸਰ ਅਵਤਾਰ ਸਿੰਘ ਆਟੋਪੈਂਸ, ਹੋਰ ਵੱਡੇ ਜਿਹੜੇ ਸਾਡੇ ਲੀਡਰ ਸੀਗੇ। ਅਸੀਂ ਪ੍ਰੈਸ ਕਾਨਫਰੰਸ ਕਰਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੁੰਦੇ ਹਾਂ ਕਿ ਮੋਰਚਾ ਲੱਗ ਗਿਆ, ਇੱਕ ਝੰਡੇ ਥੱਲੇ ਰਹਿ ਕੇ ਮੋਰਚਾ ਲੱਗ ਸਕਦਾ।
ਹੂੰ
ਕਰਨ ਤੋਂ ਬਾਅਦ ਮੈਂ ਸੰਤਾਂ ਨੂੰ ਮਿਲਣ ਜਾਂਦਾ ਵਾਂ, ਭਿੰਡਰਾਂ ਵਾਲਿਆਂ ਨੂੰ, ਚੌਥੀ ਮੰਜ਼ਲ ਤੇ ਗੁਰੂ ਨਾਨਕ ਨਿਵਾਸ।
ਹੂੰ
ਜਦੋਂ ਮੈਂ ਮਿਲ ਕੇ ਉਤਰ ਰਿਹਾ ਹੁੰਦਾ ਵਾਂ ਤੇ ਮੇਰੇ ਕੰਨ 'ਚ ਇੱਕ ਬੰਦਾ ਆ ਕੇ ਫੂਕ ਮਾਰਦਾ ਕਿ ਭਾਈ ਰਣਜੀਤ ਸਿੰਘ ਤੁਹਾਨੂੰ ਮਿਲਣਾ ਚਾਹੁੰਦੇ ਨੇ।
ਅੱਛਾ।
ਮੈਂ ਸ਼ੌਕ ਹੋ ਜਾਂਦਾ ਕਿ ਮੈਂ ਆਪਣੇ ਪਿਤਾ ਤੋਂ ਉੱਨੀ ਸੌ ਅੱਸੀ ਤੋਂ ਪੁੱਛਦਾ ਰਿਹਾ ਵਾਂ ਕਿ ਕਿੱਥੇ ਨੇ, ਤੇ ਮੈਨੂੰ ਝਾੜਦੇ ਸੀਗੇ, ਡਾਂਟਦੇ ਸੀ, ਆਪਣਾ ਕੰਮ ਕਰਿਆ ਕਰੋ, ਇਹੋ ਜਿਹੇ ਕੰਮਾਂ 'ਚ ਤੁਸੀਂ ਨਾ ਧਿਆਨ ਦਿਆ ਕਰੋ।
ਹਾਂ, ਵੀ ਕਿੱਥੇ ਨੇ,
ਉਹ ਮਤਲਬ ਗੱਲ ਹੀ ਨਹੀਂ ਸ਼ੁਰੂ ਹੋਣ ਦਿੰਦੇ ਸੀਗੇ। ਮੈਂ ਇੱਕਦਮ ਐਕਸਾਈਟਿਡ ਹੋ ਗਿਆ। ਮੈਂ ਕਿਹਾ ਮੈਂ ਮਿਲਣਾ ਚਾਹੁੰਦਾ, ਕਿਉਂਕਿ ਭਾਈ ਸਾਹਿਬ ਨੂੰ ਉੱਦਾਂ ਤਾਂ ਅਸੀਂ ਮਿਲੇ ਸੀਗੇ ਇਲੈਕਸ਼ਨਾਂ 'ਚ ਪਾਪਾ ਜੀ ਦੇ ਨਾਲ, ਜਥੇਦਾਰ ਜੀ ਦੇ ਗਿਆਨ ਜਿਹੜਾ ਗੱਤਕਾ ਮਾਸਟਰ ਗੁਰਚਰਨ ਸਿੰਘ, ਉਹਨਾਂ ਦੀ ਇਲੈਕਸ਼ਨ ਭਾਈ ਰਣਜੀਤ ਸਿੰਘ ਲੜਦੇ ਹੁੰਦੇ ਸੀ, ਪੋਸਟਰਬਾਜ਼ੀ ਹੋਣੀ, ਰੈਲੀਆਂ ਹੋਣੀਆਂ।
ਹੂੰ
ਤੇ ਗੁਰੂ ਨਾਨਕ ਨਿਵਾਸ 'ਚ ਮੈਨੂੰ ਯਾਦ ਨਹੀਂ ਦੂਜਾ ਫਲੋਰ ਕਿ ਤੀਜਾ ਫਲੋਰ ਕਿ ਪਹਿਲੇ ਫਲੋਰ ਤੇ ਕਮਰੇ 'ਚ ਮੈਨੂੰ ਲੈ ਜਾਂਦੇ। ਮੈਂ ਅੰਦਰ ਜਾਣਾ, ਉਸ ਵੇਲੇ ਫਰਾਰੀ ਸੀਗੇ। ਤੇ ਭਾਈ ਨਾ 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 ਵੈਸੇ ਹੀ ਵੈਸੇ ਹੀ ਵੈਸੇ ਨਾ, ਹਾਂ ਚਲੋ।
ਲੈ ਕੇ ਕਿਵੇਂ ਗਏ? ਅੱਖਾਂ ਬੰਨ ਕੇ ਜਾਂ ਵੈਸੇ ਵੈਸੇ ਹੀ ਲੈ ਗਏ ਵੀ ਚਲੋ?
ਮੈਂ ਅੰਦਰ ਗਿਆ ਤੇ ਮੇਰੇ ਨਾਲ ਮੇਰੇ ਬਜ਼ੁਰਗ ਲੀਡਰ ਸੀ ਸਰ ਅਵਤਾਰ ਸਿੰਘ ਆਟੋਪੈਂਸ, ਉਹ ਆਖਦੇ ਨੇ ਕਿ ਬਈ ਮੈਂ ਵੀ ਚੱਲਣਾ। ਮੈਂ ਕਿਹਾ ਸਾਹਿਬ ਜੀ ਤੁਸੀਂ ਅਮੀਰ ਆਦਮੀ ਹੋ, ਇੰਡਸਟਰੀਲਿਸਟ ਹੋ, ਇੱਥੇ ਸੀ I D ਹੈ, ਸੀ ਬੀ I ਹੈ, ਕੱਲ੍ਹ ਨੂੰ ਪਤਾ ਲੱਗ ਗਿਆ ਤੁਹਾਨੂੰ ਤੰਗ ਕਰਨਗੇ, ਜੇ ਮੈਨੂੰ ਲੰਮਾ ਵੀ ਪਾਣਗੇ ਤੇ ਮੈਂ ਮਾਰ ਸਹਿ ਲੂੰਗਾ, ਮੈਨੂੰ ਜਾਣ ਦਿਓ। ਮੈਂ ਗਿਆ ਤੇ ਫਿਰ ਭਾਈ ਸਾਹਿਬ ਮੇਰੇ ਗਲ ਲੱਗ ਕੇ ਉਹਨਾਂ ਦੀ ਅੱਖਾਂ ਵੀ ਨਮ ਹੋਈਆਂ, ਮੇਰੇ ਪਿਤਾ ਦਾ ਅਫਸੋਸ ਕੀਤਾ।
ਅੱਛਾ।
ਕਹਿੰਦੇ ਮਨਜੀਤ ਸਿੰਘ, ਕੌਮ ਨੇ ਬਹੁਤ ਵੱਡਾ ਲੀਡਰ ਗਵਾ ਦਿੱਤਾ, ਸ਼ਾਇਦ ਉਹ ਜੀਂਦੇ ਹੁੰਦੇ ਤੇ ਮੈਨੂੰ ਅੰਦਰ ਲੁੱਕ ਕੇ ਬਹਿਣ ਦੀ ਲੋੜ ਨਹੀਂ ਸੀਗੀ।
ਹੂੰ
ਔਰ ਅਖੀਰ ਉਹ ਸਮਾਂ ਆਇਆ, ਚਾਰ ਸਾਲ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਫਿਰ ਉਹਨਾਂ ਨੇ ਚੌਦਾਂ ਸਾਲ ਪੰਦਰਾਂ ਸਾਲ ਜੇਲ੍ਹ ਭੁਗਤੀ ਹੈ।
ਬਿਲਕੁਲ। ਹੂੰ ਹੂੰ ਫਿਰ ਜਥੇਦਾਰ
ਫਿਰ ਮੈਂ ਜੇਲ੍ਹ 'ਚ ਗਿਆ ਉਹਨਾਂ ਨੂੰ ਮਿਲਣ ਲਈ, ਮੇਰੀ ਜੇਲ੍ਹ ਦੀ ਫੋਟੋ ਹੈ ਭਾਈ ਰਣਜੀਤ ਸਿੰਘ ਹੋਰਾਂ।
ਮਿਲਣ, ਉਹ ਕੈਮਰਾ ਤੁਸੀਂ ਨਾਲ ਲੈ ਗਏ ਸੀ?
ਮੇਰੇ ਕੋਲ ਇੱਕ ਛੋਟਾ ਸਪਾਈ ਕੈਮਰਾ ਹੁੰਦਾ ਸੀ ਉਸ ਵੇਲੇ, ਕਿਤੋਂ ਬਾਹਰੋਂ ਆਇਆ ਸੀਗਾ, ਉਹ ਕੈਮਰਾ ਮੈਂ ਨਾਲ ਲੈ ਗਿਆ। ਔਰ ਮੈਂ ਕਮਾਲ ਦੀ ਗੱਲ ਹੈ ਭਾਈ ਰਣਜੀਤ ਸਿੰਘ ਦਾ, ਮੈਂ ਜੇਲ੍ਹ 'ਚ ਜੋ ਰੁਤਬਾ ਦੇਖਿਆ ਕਿ ਜੇਲਰ ਦੇ ਕਮਰੇ 'ਚ ਅਸੀਂ ਬਹਿ ਗਏ ਹਾਂ ਇੱਕ ਬੈਂਚ ਦੇ ਉੱਤੇ, ਤੇ ਉਹਨੂੰ ਬੁਲਾਉਂਦੇ ਨੇ ਅਰਦਲੀ ਨੂੰ, ਓਏ ਚਾਹ ਲੈ ਕੇ ਆ ਬਣਾ ਕੇ, ਉਹ ਦੇਖੀ ਬੀੜੀ ਬੂੜੀ ਵਾਲੇ ਹੱਥ ਨਾ ਹੋਣ ਤੇਰੇ। ਚਾਹ ਇਹਦੇ ਲਈ ਮਿਲਦੀ, ਚਾਹ ਆਉਂਦੇ ਨੇ ਜੇਲ੍ਹ 'ਚ, ਬਿਸਕਿਟ ਆਉਂਦੇ ਨੇ।
ਹੂੰ
ਤੇ ਫਿਰ ਮੈਂ ਆਪਣੇ ਕੈਮਰੇ ਨਾਲ ਭਾਈ ਸਾਹਿਬ ਦੇ ਨਾਲ ਬੈਠਦਾ ਵਾਂ ਤੇ ਫੋਟੋ ਖਿੱਚੀ, ਜਿਹੜੀ ਮੈਂ ਫੋਟੋ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਆ, ਉਹ ਜੇਲ੍ਹ ਦੀ ਫੋਟੋ ਹੈ, ਤਿਹਾੜ ਜੇਲ੍ਹ ਦੀ।
ਬਹੁਤ ਧੰਨਵਾਦ ਜੀਕੇ ਸਾਹਿਬ, ਤੁਸੀਂ ਇਹ ਸਾਰੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਔਰ ਉਮੀਦ ਕਰਦੇ ਹਾਂ ਕਿ ਹੋਰ ਇਤਿਹਾਸਕ ਪੰਥਕ ਗੱਲਾਂ ਬਾਰੇ ਟਾਈਮ ਟੂ ਟਾਈਮ ਤੁਹਾਡੇ ਨਾਲ ਅਸੀਂ ਇੰਟਰਵਿਊਜ਼ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।